ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ੍ਰੀ Guru Gobind Singh ਜੀ ਦੀ ਸਵਾਰੀ ਵਾਲਾ ਜਿਹੜਾ ਘੋੜਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਵਿੱਚ। ਆਪਾਂ ਹੈਗੇ ਆ Hazur sahib ਵਿਖੇ ਤੇ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਜੀ ਦੇ ਅਤੇ ਨਾਲ ਹੀ ਅੱਜ ਘੋੜਿਆਂ ਦਾ ਅਸਤਬਲ ਆਪਾਂ ਇਸ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ, ਜਿੱਥੇ ਸ੍ਰੀ Guru Gobind Singh ਜੀ ਦੀ ਸਵਾਰੀ ਵਾਲਾ ਘੋੜਾ ਮੌਜੂਦ ਆ। ਉਸ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ ਦੇ ਬਲੌਗ ਵਿੱਚ। ਤੇ ਪਿੱਛੇ ਗੁਰਦੁਆਰਾ ਸਾਹਿਬ ਨੇ, ਚੱਲਦੇ ਹਾਂ, ਬਲੌਗ 'ਚ ਤੁਸੀਂ ਐਂਡ ਤੱਕ ਬਣੇ ਰਹੋ। ਸਾਹਮਣੇ ਨੇ ਜੀ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ। ਪਹਿਲਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਂਗੇ। ਗੁਰਦੁਆਰਾ ਸਾਹਿਬ ਦੇ ਨਾਲ ਹੀ ਘੋੜਿਆਂ ਦਾ ਅਸਤਬਲ ਬਣਿਆ ਹੋਇਆ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਫਿਰ ਅਸਤਬਲ 'ਚ ਜਾਵਾਂਗੇ। ਇਹ ਅਸਤਬਲ 'ਚ Guru Gobind Singh ਜੀ ਦੇ ਸਵਾਰੀ ਵਾਲੇ ਘੋੜੇ ਨੇ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਵੀ ਇਤਿਹਾਸਕ ਨੇ, ਇਤਿਹਾਸਿਕ ਸਥਾਨ ਆ ਇਹ। ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਬੋਰਡ ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਆ ਉਹ ਲਿਖ ਕੇ ਦੱਸਿਆ ਗਿਆ ਹੈ। ਇਸ ਇਤਿਹਾਸਕ ਸਥਾਨ ਤੇ ਪੁਰਾਤਨ ਸਮੇਂ ਦੀ ਇੱਕ ਵਿਸ਼ਾਲ ਬਾਉਲੀ ਬਣੀ ਹੋਈ ਹੈ। ਪੁਰਾਤਨ ਸਮੇਂ ਤੋਂ ਜਿੰਨੇ ਵੀ ਵੱਖ-ਵੱਖ ਪੁਰਬਾਂ ਉੱਪਰ ਨਗਰ ਕੀਰਤਨ ਕੱਢੇ ਜਾਂਦੇ ਸਨ, ਸਾਰੇ ਹੀ ਇਸ ਸਥਾਨ ਤੇ ਆ ਕੇ ਕੁਝ ਚਿਰ ਵਿਸ਼ਰਾਮ ਕਰਨ ਲਈ ਠਹਿਰਦੇ ਸਨ। ਇੱਥੇ ਸਾਰੀਆਂ ਸੰਗਤਾਂ ਦੀ ਮਿੱਠੇ ਜਲ ਸ਼ਰਧਾਈ ਦੁਆਰਾ ਸੇਵਾ ਕੀਤੀ ਜਾਂਦੀ ਸੀ। ਕੁਝ ਸਮਾਂ ਵਿਸ਼ਰਾਮ ਉਪਰੰਤ ਸੰਗਤਾਂ ਅਗਲੇ ਪੜਾਅ ਲਈ ਕੂਚ ਕਰਦੀਆਂ ਸਨ। ਇਹ ਸਾਰਾ ਇਤਿਹਾਸ ਹੈ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਜੀ ਦਾ। ਤੇ ਇੱਧਰ ਨੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਆ ਬੋਰਡ ਲੱਗਿਆ ਹੋਇਆ, ਗੁਰਦੁਆਰਾ ਸਾਹਿਬ ਦਾ ਨਾਮ ਇਸ ਤੇ ਲਿਖਿਆ ਹੋਇਆ, ਗੁਰਦੁਆਰਾ ਬਾਉਲੀ ਦਮਦਮਾ ਸਾਹਿਬ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਮੱਥਾ ਟੇਕ ਲਿਆ। ਤੇ ਜਿਹੜੀ ਇੱਥੇ ਇਤਿਹਾਸਕ ਬਾਉਲੀ ਸਾਹਿਬ ਬਣੀ ਹੋਈ ਆ, ਉਹ ਆਹ ਵਾਲੇ ਪਾਸੇ ਨੂੰ ਆ। ਇੱਥੇ ਬੋਰਡ ਵੀ ਲੱਗਿਆ ਹੋਇਆ ਇਤਿਹਾਸਕ ਬਾਉਲੀ ਸਾਹਿਬ। ਤੇ ਚੱਲਦੇ ਹਾਂ ਤੇ ਨਾਲੇ ਇਸ ਬਾਉਲੀ ਦਾ ਸਾਰਾ ਇਤਿਹਾਸ ਆਪਾਂ ਦੱਸਦੇ ਹਾਂ। ਆਹ ਰਸਤਾ ਜਾਂਦਾ ਸਾਹਮਣੇ ਹੀ ਉਹ ਬਾਉਲੀ ਸਾਹਿਬ ਹੈ, ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਹੀ ਦੂਰੀ ਤੇ। ਇਹ ਹੈ ਜੀ ਇਤਿਹਾਸਕ ਬਾਉਲੀ ਸਾਹਿਬ, ਜਿਸ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਬਾਉਲੀ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਖੁਦਵਾਈ ਸੀ, ਜਦੋਂ Takhat shri Hazur Sahib ਦੀ ਸੇਵਾ ਚੱਲ ਰਹੀ ਸੀ, ਉਸ ਸਮੇਂ ਇਹ ਬਾਉਲੀ ਸਾਹਿਬ ਖੁਦਵਾਈ ਸੀ। ਕਾਫੀ ਡੂੰਘਾਈ ਹੈ ਇਹਦੀ।
ਤੇ ਉਹ ਸਾਹਮਣੇ ਬੋਰਡ ਲੱਗਿਆ ਹੋਇਆ ਇਤਿਹਾਸਕ ਬਾਉਲੀ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੈ, ਗੁਰਦੁਆਰਾ ਦਮਦਮਾ ਸਾਹਿਬ ਤੋਂ। ਇਹ ਹੈਗਾ ਘੋੜਿਆਂ ਦਾ ਅਸਤਬਲ। ਤੇ ਚੱਲਦੇ ਹਾਂ ਅੰਦਰ ਆਪਾਂ, ਗੁਰੂ ਸਾਹਿਬ ਦੀ ਸਵਾਰੀ ਵਾਲਾ ਜਿਹੜਾ ਘੋੜਾ ਉਸ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਸਾਹਮਣੇ ਹੀ ਨਾਲ ਇੱਥੇ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਨੇ, ਤੇ ਇਸ ਗੁਰਦੁਆਰਾ ਸਾਹਿਬ ਦੇ ਗੇਟ ਦੇ ਨਾਲ ਇਹ ਅਸਤਬਲ ਬਣਿਆ ਹੋਇਆ। ਚੱਲਦੇ ਹਾਂ ਅੰਦਰ ਆਪਾਂ। ਤੇ ਇੱਥੇ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਵੀ ਨੇ ਤੇ ਗੁਰੂ ਸਾਹਿਬ ਦੀ ਸਵਾਰੀ ਵਾਲਾ ਵੀ ਘੋੜਾ ਇੱਥੇ ਹੈਗਾ, ਮੌਜੂਦ ਹੈ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਲਾ ਜਿਹੜਾ ਘੋੜਾ ਹੈ, ਬਾਬਾ ਅਨਮੋਲ ਸਿੰਘ ਜੀ ਦੇ। ਉੱਪਰ ਬੋਰਡ ਵੀ ਲਿਖਿਆ ਹੋਇਆ ਹੈ, ਬੋਰਡ ਤੇ ਦੱਸਿਆ ਗਿਆ ਲਿਖ ਕੇ। ਤੇ ਇਹ ਨੇ ਬਾਬਾ ਅਨਮੋਲ ਸਿੰਘ ਜੀ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਲਾ ਘੋੜਾ ਹੈ। ਕਰੋ ਜੀ ਦਰਸ਼ਨ। ਤੇ ਇਸ ਘੋੜੇ ਨੂੰ ਨਗਰ ਕੀਰਤਨ ਹੁੰਦਾ ਜਦੋਂ ਕੋਈ ਵੀ, ਫਿਰ ਇਸ ਤਰ੍ਹਾਂ ਸਜਾਇਆ ਜਾਂਦਾ। ਇੱਥੇ ਵੀ ਤਸਵੀਰ ਲੱਗੀ ਹੋਈ ਆ, ਉੱਪਰ ਲਿਖਿਆ ਹੋਇਆ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ। ਜਦੋਂ Hazur sahib ਵਿਖੇ ਕੋਈ ਵੀ ਨਗਰ ਕੀਰਤਨ ਹੁੰਦਾ ਤਾਂ ਬਾਬਾ ਅਨਮੋਲ ਸਿੰਘ ਜੀ ਨੂੰ ਸੰਗਤਾਂ ਦੇ ਦਰਸ਼ਨਾਂ ਲਈ ਲੈ ਕੇ ਜਾਇਆ ਜਾਂਦਾ ਤੇ ਨਗਰ ਕੀਰਤਨ ਵਿੱਚ ਸ਼ਾਮਲ ਕੀਤਾ ਜਾਂਦਾ। ਆਹ ਕਲਿੱਪ ਆਪਾਂ ਨਗਰ ਕੀਰਤਨ ਦੀ ਇਸ ਵੀਡੀਓ ਦੇ ਵਿੱਚ ਐਡ ਕੀਤੀ ਆ। ਇਸ ਤਰ੍ਹਾਂ ਗੁਰੂ ਸਾਹਿਬ ਦੇ ਗੱਦੀ ਵਾਲਾ ਜਿਹੜਾ ਘੋੜਾ ਬਾਬਾ ਅਨਮੋਲ ਸਿੰਘ ਜੀ, ਉਹਨਾਂ ਨੂੰ ਨਗਰ ਕੀਰਤਨ ਵਿੱਚ ਸ਼ਾਮਲ ਕੀਤਾ ਜਾਂਦਾ। ਦੇਖੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ। ਇਸ ਤਰ੍ਹਾਂ ਬਾਬਾ ਅਨਮੋਲ ਸਿੰਘ ਜੀ ਨੂੰ ਨਗਰ ਕੀਰਤਨ ਦੇ ਵਿੱਚ ਲਿਆਂਦਾ ਜਾਂਦਾ। ਗੁਰੂ ਸਾਹਿਬ ਦੀ ਸਵਾਰੀ ਵਾਲੇ ਘੋੜੇ ਦੀ ਹੋਰ ਕੋਈ ਵੀ ਸਵਾਰੀ ਨਹੀਂ ਕਰ ਸਕਦਾ। ਤੇ ਕਰੋ ਜੀ ਦਰਸ਼ਨ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਜਿਹੜਾ ਘੋੜਾ, ਤੇ ਘੋੜੇ ਦਾ ਨਾਮ ਪਵਨ ਹੈ ਜੀ। ਇਹ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਕਰੋ ਜੀ ਦਰਸ਼ਨ। ਇੱਥੇ ਨੰਬਰ ਲਾਏ ਗਏ ਨੇ। ਜਿਹੜਾ ਗੁਰੂ ਸਾਹਿਬ ਦੀ ਸਵਾਰੀ ਵਾਲਾ ਘੋੜਾ ਸੀ ਬਾਬਾ ਅਨਮੋਲ ਸਿੰਘ ਜੀ, ਉੱਥੇ ਪਹਿਲਾ ਨੰਬਰ ਲਾਇਆ ਹੋਇਆ ਸੀ ਤੇ ਇੱਥੇ ਹੁਣ ਦੂਜਾ ਨੰਬਰ ਲਾਇਆ ਹੋਇਆ, ਇਹ 2 ਨੰਬਰ ਵਾਲਾ ਘੋੜਾ ਹੈ। ਤੇ ਉੱਪਰ ਬੋਰਡ ਨੇ, ਬੋਰਡਾਂ ਤੇ ਲਿਖ ਕੇ ਦੱਸਿਆ ਗਿਆ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਪਵਨ।
ਹੁਣ ਅੱਗੇ ਚੱਲਦੇ ਹਾਂ ਜੀ 3 ਨੰਬਰ ਵੱਲ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਘੋੜੇ ਦਾ ਨਾਮ ਹੈਗਾ ਜੀ ਜੋਧਾ। ਕਰੋ ਜੀ ਦਰਸ਼ਨ। ਉੱਪਰ ਬੋਰਡ ਲੱਗਿਆ ਹੋਇਆ, ਬੋਰਡ ਤੇ ਨਾਮ ਦੱਸਿਆ ਗਿਆ, ਘੋੜੇ ਦਾ ਨਾਮ ਜੋਧਾ, ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਤੇ ਹੁਣ ਚੱਲਦੇ ਹਾਂ ਆਪਾਂ ਚੌਥੇ ਨੰਬਰ ਵੱਲ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਘੋੜੇ ਦਾ ਨਾਮ ਹੈਗਾ ਜੀ ਦਿਲਸ਼ੇਰ। ਉੱਪਰ ਬੋਰਡ ਤੇ ਲਿਖਿਆ ਹੋਇਆ ਘੋੜੇ ਦਾ ਨਾਮ ਦਿਲਸ਼ੇਰ। ਕਰੋ ਜੀ ਦਰਸ਼ਨ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਤੇ ਘੋੜੇ ਦਾ ਨਾਮ ਹੈਗਾ ਜੈ ਮੰਗਲ। ਕਰੋ ਜੀ ਦਰਸ਼ਨ। ਘੋੜੇ ਦਾ ਨਾਮ ਹੈ ਜੈ ਮੰਗਲ। ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਤੇ ਇਸ ਦੇ ਨਾਲ ਹੀ ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਘੋੜੇ ਦਾ ਨਾਮ ਹੈ ਬਾਬਾ। ਤੇ ਇਸ ਤਰ੍ਹਾਂ ਇੱਥੇ ਸਾਰੇ ਘੋੜੇ ਨੇ, ਨੰਬਰ ਲਿਖੇ ਹੋਏ ਨੇ ਤੇ ਸਾਰੇ ਘੋੜਿਆਂ ਦੇ ਨਾਮ ਲਿਖੇ ਹੋਏ ਨੇ। ਚੱਲਦੇ ਹਾਂ ਹੁਣ ਆਪਾਂ ਅੱਗੇ ਵਾਲੇ ਪਾਸੇ ਨੂੰ। ਹੁਣ ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਨਗਾਰੇ ਵਾਲਾ ਘੋੜਾ। ਘੋੜੇ ਦਾ ਨਾਮ ਹੈ ਕਾਰਬਨ। ਇਹ ਨਗਾਰੇ ਵਾਲਾ ਘੋੜਾ ਜੀ, ਕਰੋ ਜੀ ਦਰਸ਼ਨ। ਇਧਰੋਂ ਆਪਾਂ ਸਾਰੇ ਘੋੜੇ ਦੇਖ ਲਏ, ਹੁਣ ਇੱਧਰ ਚੱਲਦੇ ਹਾਂ ਅੱਗੇ। ਇਹ ਵੀ ਨਗਾਰੇ ਵਾਲਾ ਘੋੜਾ ਜੀ, ਘੋੜੇ ਦਾ ਨਾਮ ਹੈ ਸਾਵਾ। ਇਹ ਵੀ ਨਗਾਰੇ ਵਾਲਾ ਘੋੜਾ ਜੀ, ਕਰੋ ਜੀ ਦਰਸ਼ਨ ਨਗਾਰੇ ਵਾਲੇ ਘੋੜੇ ਦੇ। ਤੇ ਇਹ ਵੀ ਨਗਾਰੇ ਵਾਲਾ ਘੋੜਾ ਜੀ, ਘੋੜੇ ਦਾ ਨਾਮ ਹੈ ਮਾਧਵ। ਉੱਪਰ ਇਸੇ ਤਰ੍ਹਾਂ ਬੋਰਡ ਲਾਏ ਗਏ ਨੇ, ਘੋੜਿਆਂ ਦੇ ਨਾਮ ਦੱਸੇ ਗਏ ਨੇ, ਜਿਵੇਂ ਉੱਪਰ ਲਿਖਿਆ ਹੋਇਆ ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਮਾਧਵ। ਇੱਧਰ ਆ ਗਿਆ ਜੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਉੱਪਰ ਬੋਰਡ ਲੱਗਿਆ ਹੋਇਆ, ਘੋੜੇ ਦਾ ਨਾਮ ਹੈਗਾ ਗੱਭਰੂ। ਕਰੋ ਜੀ ਦਰਸ਼ਨ ਪੰਜਾਂ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਦੇ।
ਤੇ ਇਹ ਵੀ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਘੋੜੇ ਦਾ ਨਾਮ ਹੈਗਾ ਜੀ ਦਿਲਬਾਗ। ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ ਇਹ ਦਿਲਬਾਗ। ਉੱਪਰ ਬੋਰਡ ਲੱਗਿਆ ਹੋਇਆ, ਬੋਰਡ ਤੇ ਲਿਖ ਕੇ ਦੱਸਿਆ ਗਿਆ ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਦਿਲਬਾਗ। ਆਪਾਂ ਦਰਸ਼ਨ ਕਰਵਾਤੇ ਜੀ ਤੁਹਾਨੂੰ ਗੁਰੂ ਸਾਹਿਬ ਦੀ ਸਵਾਰੀ ਵਾਲਾ ਘੋੜਾ ਤੇ ਪੰਜਾਂ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਦੇ। ਤੇ ਇਸ ਸਥਾਨ ਤੇ ਸੰਗਤਾਂ ਮਤਲਬ ਮਨੋਕਾਮਨਾ ਮੰਗ ਕੇ ਜਾਂਦੀਆਂ ਨੇ, ਜੇ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ ਫਿਰ ਇੱਥੇ ਉਹ ਘੋੜਾ ਚੜ੍ਹਾ ਕੇ ਜਾਂਦੀਆਂ ਨੇ। ਉਧਰ ਬੋਰਡ ਤੇ ਵੀ ਲਿਖ ਕੇ ਦੱਸਿਆ ਗਿਆ ਸੀਗਾ। ਤੇ ਜਿਹੜੀ ਵੀ ਉਹਨਾਂ ਦੀ ਮੰਨਤ ਹੁੰਦੀ ਆ ਉਹ ਪੂਰੀ ਹੋ ਜਾਂਦੀ ਆ, ਫਿਰ ਉਹ ਇਸ ਸਥਾਨ ਤੇ ਘੋੜਾ ਚੜ੍ਹਾ ਕੇ ਜਾਂਦੇ ਨੇ। ਉਹ ਸੁੱਖ ਸੁੱਖ ਕੇ ਜਾਂਦੇ ਨੇ, ਮਤਲਬ ਜੇ ਉਹਨਾਂ ਦਾ ਪੂਰਾ ਹੋ ਜਾਂਦਾ ਸੁੱਖਿਆ ਹੋਇਆ ਫਿਰ ਇੱਥੇ ਘੋੜਾ ਚੜ੍ਹਾਇਆ ਜਾਂਦਾ। ਆ ਇੱਥੇ ਬੋਰਡ ਲੱਗਿਆ ਹੋਇਆ, ਇਸ ਬੋਰਡ ਤੇ ਲਿਖ ਕੇ ਦੱਸਿਆ ਗਿਆ ਕਿ ਸੰਗਤਾਂ ਦੀ ਜੇ ਮਨੋਕਾਮਨਾ ਪੂਰੀ ਹੋ ਜਾਂਦੀ ਆ ਉਹ ਫਿਰ ਇਸ ਸਥਾਨ ਤੇ ਖੁਸ਼ੀ ਵਿੱਚ ਘੋੜੇ ਭੇਟ ਕਰਕੇ ਜਾਂਦੇ ਨੇ। ਜਿਵੇਂ ਆਹ ਘੋੜੇ ਤੁਸੀਂ ਦੇਖ ਰਹੇ ਹੋ, ਤੇ ਜਿਹੜੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ ਫਿਰ ਉਹ ਸੰਗਤਾਂ ਇੱਥੇ ਖੁਸ਼ੀ-ਖੁਸ਼ੀ ਵਿੱਚ ਘੋੜੇ ਭੇਟ ਕਰਕੇ ਜਾਂਦੀਆਂ ਨੇ। ਤੇ ਇਹ ਸੰਗਤਾਂ ਦੇ ਘੋੜੇ ਭੇਟ ਕੀਤੇ ਹੋਏ ਨੇ, ਬਾਬਾ ਜੀ ਨੇ ਸਾਨੂੰ ਇੱਥੇ ਦੱਸਿਆ ਹੈ। ਬਹੁਤ ਸਾਰੇ ਇੱਥੇ ਘੋੜੇ ਨੇ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ ਦੇ ਤੇ ਸ੍ਰੀ Guru Gobind Singh ਜੀ ਦੇ ਸਵਾਰੀ ਵਾਲਾ ਜਿਹੜਾ ਘੋੜਾ ਉਸ ਦੇ ਦਰਸ਼ਨ ਕਰਵਾਏ, ਸਾਰਾ ਘੋੜਿਆਂ ਦਾ ਅਸਤਬਲ ਦਿਖਾਇਆ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਵਿੱਚ। Hazur sahib ਤੋਂ ਹੋਰ ਬਲੌਗਸ ਆਉਂਦੇ ਰਹਿਣਗੇ। ਆਪਣੀ ਸੀਰੀਜ਼ ਦੇ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।